ਮਾਤਾ ਜੀ, ਨਾਮ ਤੁਹਾਡਾ ਕੀ ਹੈ?
ਅਮਰੋ ਬਾਈ ਜੀ।
ਹਾਂਜੀ।
ਅਮਰੋ ਬਾਈ, ਬਹੁਤ ਦੁਖੀ ਹੈਗੀ ਹੋਸ਼ ਖਾਸ ਗੰਧੜ ਵਿੱਚੋਂ। ਤੀਜਾ ਸਮਾਂ ਹੋ ਗਿਆ ਟੀਬੀ ਆਉਣ ਵਾਲੀ, ਕੋਈ ਦਵਾਈ ਮੈਨੂੰ ਜਿਹੜੀ ਹੈ ਸਰਕਾਰੀ ਮਿਲ ਰਹੀ ਹੈ ਦੀ ਟੀਬੀ ਦੀ, ਉਹ ਕੋਈ ਖੁਰਾਕ ਨਹੀਂ ਮਿਲ ਰਹੀ। ਰੋਟੀ ਸੁੱਕੀ ਖਾ ਲੈਂਦੇ ਲੂਣ ਨਾਲ, ਚਿੱਟੇ ਨਾਲ ਖਾ ਕੇ ਗੁਜ਼ਾਰਾ ਕਰਦੀ ਆ। ਗਾਂ ਬੰਨ੍ਹੀ, ਉਹਦਾ ਪਾਈਆ ਦੁੱਧ ਹੈਗਾ, ਚਾਹ ਪੀ ਲੈਂਦੇ ਬਣਾ ਕੇ। ਉਹ ਵੀ ਕੋਈ ਕੁੜੀ ਆਂਦੀ, 5 ਦਿਨ ਰਹਿੰਦੀ, ਕੋਈ 10 ਦਿਨ ਰਹਿੰਦੀ, 15 ਦਿਨ ਰਹਿੰਦੀ, ਉਹਨੂੰ ਖਾਣਾ ਕਿੱਥੋਂ ਲਿਆ ਕੇ ਖਵਾਵਾਂ, ਆਪ ਕਿੱਥੋਂ ਖਾਵਾਂ? ਬੱਚਾ ਦੋਹਤਾ ਰੱਖਾ ਸੀ, ਅਜੇ ਬੱਚਾ 5 ਸਾਲਾਂ ਦਾ ਹੈ। ਬੜੀ ਮਜਬੂਰੀ ਹੋ ਰਹੀ ਹੈ, ਬਹੁਤ ਬਹੁਤ ਦੁਖੀ ਆ ਗਿਆ। ਕੋਈ
ਮਾਤਾ, ਰੋ ਨਾ, ਰੋ ਨਾ, NRI ਵੀਰ ਵੇਖਦੇ ਨੇ, ਉਹ ਤੁਹਾਡੀ ਗੱਲ ਨੂੰ ਸੁਣਨਗੇ, ਤੁਹਾਡੇ ਤੱਕ ਪਹੁੰਚਣਗੇ।
ਆਦੀ ਸਹਾਇਤਾ ਨਹੀਂ ਕੋਈ ਕਰ ਰਹੀ, ਕੋਈ ਸਰਕਾਰ ਨਹੀਂ। ਤਿੰਨ ਵਾਰੀ ਦਾਖਲ ਹੋ ਚੁੱਕੀ ਆਂ, ਅਭੀ ਨਹੀਂ ਬਿਮਾਰੀ ਕਟੀ ਚ ਰਹੀ, ਰੇਸ਼ਾ ਬਣ ਬਣ ਕੇ ਨਾਲੀਆਂ ਵਿੱਚੋਂ ਆਂਦਾ ਹੈ। ਟੀਬੀ ਦੀ ਦਵਾ ਖਾ ਰਹੀ ਆਂ ਦੀ, ਕੋਈ ਖੁਰਾਕ ਨਹੀਂ, ਕੋਈ ਆਂਡਾ ਨਹੀਂ, ਕੋਈ ਮੀਟ ਨਹੀਂ, ਕੋਈ ਸੌਦਾ ਨਹੀਂ, ਘਰੇ ਕੋਈ ਰੁਪਈਆ ਨਹੀਂ ਹੈਗਾ, ਕੋਈ ਵਹੀਕਲ ਨਹੀਂ ਸਾਡੇ ਕੋਲ ਆਇਆ ਜਿਹਦੇ ਤੇ ਚਲੇ ਜਾਈਏ। ਬੱਚਾ ਸਾਡੇ ਕੋਲ ਹੈ ਨਹੀਂ ਮੁੰਡਾ, ਕੁੜੀਆਂ ਦਾ ਤਨ ਹੈਗਾ ਜੀ, ਸਾਡੇ ਕੋਲ ਕੁਛ ਵੀ ਨਹੀਂ ਹੈਗਾ। ਬੱਚਿਆਂ ਨੇ ਕੋਈ ਮਕਾਨ ਪਾਇਆ, ਸੁੱਧ ਕੀਤੇ, ਜਦੋਂ ਕੋਈ ਮਿਹਨਤ ਕਰਕੇ ਉਹਨਾਂ ਕੋਲ ਵੀ ਕੁਛ ਨਹੀਂ ਦਿੱਤਾ ਗਿਆ ਸਾਥੋਂ। ਅਸੀਂ ਭੁੱਖੇ ਬੈਠੇ ਆ ਇਸ ਤਰ੍ਹਾਂ ਦੇ, ਸਾਡੀ ਗਊ ਵੀ ਭੁੱਖੀ, ਅਸੀਂ ਵੀ ਭੁੱਖੇ ਬੈਠੇ ਆ। ਬੜੇ ਗਰੀਬ, ਬਹੁਤ ਜ਼ਿਆਦਾ ਜਨਤਾ ਬੜੀ ਹੈ, ਇੱਕ ਵਿਖਦਾ ਨਹੀਂ ਹੈਗਾ, ਸਾਰਾ ਧੁੰਦਲਾ ਨਿਗਾਹ ਆਂਦਾ, ਹਨੇਰਾ ਹੀ ਵਿਖਦਾ ਪਿਆ ਹੈ। ਜੋ ਟੀਬੀ ਹੋਣ ਦੇ ਨਾਲ ਨਿਗਾਹ ਵੀ ਬਹਿ ਗਈ। ਮੇਰਾ ਆਦਮੀ ਵੀ ਕੰਮ ਕਰਨ ਵਾਲਾ ਨਹੀਂ ਹੈਗਾ, ਪੇਟ ਮੇਂ ਸੋਜ ਦਰਦ ਰਹਿੰਦਾ ਹੈ, ਲੱਕ ਤੇ ਸੱਟ ਲੱਗੀ ਹੋਈ ਹੈ, ਉਹ ਵੀ ਨਹੀਂ ਕੰਮ ਕਰ ਸਕਦਾ, ਦਿਹਾੜੀ ਦੱਪਾ ਕੁਛ ਵੀ ਨਹੀਂ ਕਰਨ ਵਾਲੇ ਅਸੀਂ ਹੈ। ਅਸੀਂ ਬੜੇ ਦੁਖੀ ਹੈਗੇ, ਪਰੇਸ਼ਾਨ ਬਹੁਤ ਆਣੇ ਆ, ਸਾਡੀ ਜ਼ਿੰਦਗੀ ਸੁਖੀ ਦੀ ਲੰਘਾ ਦਿਓ ਜੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਨੇ ਆ, ਬੜੇ ਦੁਖੀ ਤੋਂ ਬੜੇ ਦੁਖੀ ਹੈ, ਕੋਈ ਸਾਡੀ ਸਹਾਇਤਾ ਕਰ ਦਿਓ, ਬੜੀ ਅਸੀਂ ਮਿਹਰਬਾਨੀ ਹੋਵਾਂਗੇ। ਸਾਡੀ ਜ਼ਿੰਦਗੀ ਸੌਖੀ ਲੰਘ ਜਾਵੇ, ਰਾਸ਼ਨ ਪਾਣੀ ਸਾਡੇ ਕੋਲ ਹੋਵੇ, ਖਾਣ ਨੂੰ ਦਾਣਾ ਪੱਕਾ ਹੋਵੇ, ਦੁੱਧ ਹੋਵੇ, ਘਿਓ ਹੋਵੇ। ਅਸੀਂ ਖਾਣ ਵਾਲਾ ਕਿੱਧਰ ਕੋਈ ਸਾਡੇ ਨਹੀਂ ਹੈਗਾ ਕਰਨ ਵਾਲਾ। ਅਸੀਂ ਕਿੱਧਰ ਜਾਈਏ, ਕਿੱਥੇ ਮਰੀਏ, ਅਸੀਂ ਕਿਹੜੇ ਪਾਸੇ ਜਾਈਏ? ਅਸੀਂ ਬੜੇ ਦੁਖੀ ਹੋ ਰਹੇ ਹਾਂ ਦੇ। ਇਸ ਘਰ ਵਿੱਚ ਪਰੇਸ਼ਾਨੀ ਬੜੀ ਹੈ, ਕੋਈ 1000 ਰੁਪਈਆ ਨਹੀਂ, ਕੋਈ 500 ਨਹੀਂ, ਗੌਰਮੈਂਟ ਵੱਲੋਂ ਕੁਛ ਵੀ ਨਹੀਂ ਆਂਦਾ। ਖਾਤਾ ਸਾਫ਼ ਹੈ ਬੇਟਾ, ਜ਼ੀਰੋ ਵਾਲਾ, ਕੁਛ ਵੀ ਨਹੀਂ ਸਾਡੇ ਕੋਲ ਹੈਗਾ। ਅਗਾਂਹ ਆਉਣ ਵਾਲੇ ਸਮੇਂ ਨਾਲ ਕੀ ਬਣਨਾ ਹੈ? ਜੇ ਸਾਡੇ ਕੋਲ ਵਿੱਚ ਮੂੰਹ ਤੇ ਟੱਟੀ ਨਿਕਲੇ, ਅਸੀਂ ਕਿਆ ਕਰਾਂਗੇ? ਜੇ ਕੋਈ ਸਾਡੇ ਕੋਲ ਹੋਵੇਗਾ, ਕੋਈ ਸੰਭਾਲੇਗਾ, ਅਸੀਂ ਕਿਆ ਕਰਾਂਗੇ? ਕਿਤਨੀ ਜ਼ਿੰਦਗੀ ਹੈ, ਕਿਤਨੀ ਨਹੀਂ ਕੀ, ਸਾਡੀ ਸੁੱਖ ਦੀ ਜ਼ਿੰਦਗੀ ਲੰਘਾਓ ਜੀ। ਬੇਟਾ, ਧੀਆਂ ਪੁੱਤ ਨੇ, ਕੋਈ ਮਾਂ ਪਿਓ ਨੇ, ਕੋਈ ਵੀ ਹੈ, ਸਾਡੇ ਸੁੱਖ ਦੀ ਜ਼ਿੰਦਗੀ ਲੰਘਾ ਦਿਓ। ਜਾਂ ਸਾਨੂੰ ਰੱਬ ਮੌਤ ਦੇ ਦੇਵੇ, ਸਾਡੇ ਕੋਲ ਕੁਛ ਵੀ ਨਹੀਂ ਹੈਗਾ। ਅਸੀਂ ਅੰਨ੍ਹੇ ਮੂਹਰੇ, ਵਿਖਦਾ ਵੀ ਨਹੀਂ, ਭਾਂਡਾ ਵੀ ਨਹੀਂ ਮਾਂਜ ਸਕਨੇ ਅਸੀਂ ਬਹਿ ਕੇ।
ਗੱਲ ਕਰ ਲਈਏ, ਮਾਤਾ ਨਾਲ ਗੱਲ ਕੀਤੀ, ਉਹਨਾਂ ਕਿਹਾ ਅਸੀਂ ਅੰਨ੍ਹੇ ਮੂਹਰੇ ਹੈਗੇ ਆ, ਸਾਨੂੰ ਕੋਈ ਦਿਸਦਾ ਨਹੀਂ, ਜਾਂ ਕੋਈ ਸਾਨੂੰ ਮੌਤ ਦੇ ਦੇਵੇ। ਮੌਤ ਦੇਣ ਵਾਲਾ ਕੌਣ ਹੈ? ਪਰਮਾਤਮਾ। ਖੋਹਣ ਵਾਲਾ ਵੀ ਉਹ ਪਰਮਾਤਮਾ ਹੈ। ਹੀਲੇ ਨਾਲ ਵਸੀਲਾ ਹੁੰਦਾ ਹੈ, ਹੀਲਾ ਤੁਸੀਂ ਕਰ ਦੇਣਾ, ਵੀਡੀਓ ਅਸੀਂ ਪਾਤੀ, ਵੀਡੀਓ ਨੂੰ ਸ਼ੇਅਰ ਤੁਸੀਂ ਕਰ ਦੇਣਾ। ਤੁਹਾਡੀ ਇੱਕ ਉਂਗਲ ਦੱਬਣ ਦੇ ਨਾਲ ਅਗਰ ਇਸ ਮਾਤਾ ਦੀ ਜ਼ਿੰਦਗੀ ਬਣਦੀ ਹੈ ਤਾਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਤੁਸੀਂ ਵੀ ਤੁਹਾਡੇ ਇੱਕ ਦਾਨ ਜਿਹੜਾ ਤੁਹਾਡਾ, ਤੁਸੀਂ ਉਹ ਦਾਨ ਨਹੀਂ ਕਰ ਸਕਦੇ, ਪਰ ਇੱਕ ਬਟਨ ਦੱਬ ਕੇ ਇਸ ਚੀਜ਼ ਨੂੰ ਸਾਬਤ ਕਰ ਸਕਦੇ ਕਿ